ਅਸੀਂ ਗੁਰੂ ਮਹਾਰਾਜ ਦਾ ਅ, ਸ਼ੁਕਰਾਨਾ ਕਰ ਰਹੇ ਹਾਂ, ਉਹਨਾਂ ਦੇ ਓਟ ਆਸਰੇ ਵਿੱਚ ਮੈਂ ਚੋਣ ਲੜ ਰਿਹਾ ਅ, ਮੀਮਸਾ ਜੋਨ ਤੋਂ ਜੀ। ਮੈਂ ਉਮ- ਉਮੀਦਵਾਰ ਹਾਂ। ਸਰਦਾਰ ਭਗਵੰਤ ਮਾਨ ਸਾਹਿਬ ਅ, ਨੇ ਮੈਨ- ਮੈ- ਮੈਨੂੰ ਟਿਕਟ ਦੇ ਕੇ ਨਵਾਜਿਆ ਜੀ, ਪਾਰਟੀ ਨੇ ਟਿਕਟ ਦੇ ਕੇ ਨਵਾਜਿਆ। ਮੈਂ ਉਹਨਾਂ ਦਾ ਧੰਨਵਾਦ ਹਾਂ। ਪਾਰਟੀ ਤੇ ਲ- ਪਾਰਟੀ ਦੇ ਵਰਕਰਾਂ ਦੇ ਵਿੱਚ ਬਹੁਤ ਖੁਸ਼ੀ ਹੈ, ਕਿਉਂਕਿ ਮਾਨ ਸਾਹਿਬ ਨੇ ਕੰਮ ਹੀ ਇੰਨੇ ਕਰਵਾਏ ਨੇ। ਪਾਣੀਆਂ ਨੂੰ ਲੈ ਕੇ ਦੇਖ ਲਓ, ਪਾਈਪਲਾਈਨਾਂ ਨੂੰ ਦੇਖ ਲਓ, ਫਿਰ ਬਿਜਲੀ ਦੇਖ ਲਓ ਤੁਸੀਂ ਦਿਨ ਚ ਆਉਂਦੀ ਹੈ, ਫਿਰ ਤੁਸੀਂ ਦੇਖ ਲਓ ਸਾਡੇ ਪਿ- ਸਾਡੇ ਡਿਸਪੈਂਸਰੀਆਂ, ਅ, ਰੋਡ, ਸਾਡੇ ਅ, ਸਕੂਲਾਂ ਸਕੂਲ ਐਜੂਕੇਸ਼ਨ, ਸਾਰੇ ਕੰਮਾਂ ਨੂੰ, ਮੰਡੀ ਨੂੰ, ਸਾਰਿਆਂ ਨੂੰ ਕੰਮਾਂ ਨੂੰ ਬਹੁਤ ਖੁੱਲ੍ਹ ਕੇ ਪੈਸੇ ਦਿੱਤੇ ਨੇ। ਸੋ
ਅੱਜ ਕਿਵੇਂ ਲੱਗਦਾ, ਕਿਉਂਕਿ ਅੱਜ ਪਿੰਡ ਦੇ ਲੋਕ ਵੱਡੀ ਗਿਣਤੀ 'ਚ, ਆਸ-ਪਾਸ ਦੇ ਪਿੰਡਾਂ ਦੇ ਲੋਕ ਵੱਡੀ ਗਿਣਤੀ 'ਚ ਇਕੱਠੇ ਹੋਏ ਨੇ, ਪਹਿਲੀ ਅੱਜ ਨਾਮਜ਼ਦਗੀ ਦਾਖਲ ਕਰਨ ਜਾ ਰਹੇ ਹੋ?
ਅ, ਨਹੀਂ, ਬਹੁ- ਬਹੁਤ ਖੁਸ਼ੀ ਹੈ ਜੀ। ਲੋਕ ਆਪ ਮੁਹਾਰੇ ਆਏ ਨੇ। ਲੋਕ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਕੰਮਾਂ ਕਰਕੇ ਸਾਡੇ ਵਰਗੇ ਆਮ ਘਰਾਂ ਦੇ ਮੁੰਡਿਆਂ ਦੀ ਹੈਲਪ ਕਰਨ ਵਾਸਤੇ ਆਏ ਨੇ, ਮਦਦ ਕਰਨ ਵਾਸਤੇ ਆਏ ਨੇ। ਮੈਂ ਰਿਣੀ ਹਾਂ ਤੇ ਮੈਂ ਅ, ਧੰਨਵਾਦ ਕਰਨਾ ਚਾਹੁੰਦਾ ਮਾਨ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਜਿਹੜੀ ਹੈ ਟਿਕਟ ਦਿੱਤੀ ਹੈ।
ਬਾਈ ਜੀ, ਕਿਵੇਂ ਦੇਖਦੇ ਹੋ ਅੱਜ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਬਾਕੀ ਪਾਰਟੀਆਂ ਨੂੰ ਉਮੀਦਵਾਰ ਬਹੁਤ ਘੱਟ ਮਿਲ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰਾਂ ਦਾ ਐਲਾਨ ਕਰ ਰਹੇ ਨੇ?
ਦੇਖੋ ਜੀ, ਇਹ ਮੁੱਖ ਮੰਤਰੀ ਸਾਹਿਬ ਦਾ ਪਿਆਰ ਹੈਗਾ ਜੋ ਹਲਕੇ ਦੇ ਵਿੱਚ ਵੀ, ਜਿਸ ਤਰ੍ਹਾਂ ਆਲ ਓਵਰ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੇ ਜਿਹੜੇ ਕੰਮ ਨੇ ਕੀਤੇ, ਕਿਸਾਨੀ ਨੂੰ ਲੈ ਕੇ ਲੈ ਲਈ ਆਪਾਂ, ਬਿਜਲੀ ਦੇ ਆਧਾਰ ਤੇ ਲੈ ਲਈਏ, ਤਾਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਕੰਮ ਨੇ ਸਰਕਾਰ ਕਰ ਰਹੀ ਹੈਗੀ, ਤਾਂ ਲੋਕਾਂ ਦਾ ਜਿਹੜਾ ਸਭ ਤੋਂ ਵੱਧ ਰੁਝਾਨ ਆ ਜਿਹੜਾ ਆਮ ਆਦਮੀ ਪਾਰਟੀ ਦੇ ਵੱਲ ਦੇਖਣ ਨੂੰ ਮਿਲ ਰਿਹਾ। ਇਸੇ ਕਰਕੇ ਜਿਹੜੀਆਂ ਅ, ਬਾਕੀ ਪਾਰਟੀਆਂ ਨੇਗੀਆਂ, ਅਕਾਲੀ ਦਲ, ਕਾਂਗਰਸ ਪਾਰਟੀਆਂ, ਉਹਨਾਂ ਨੂੰ ਜਿਹੜੇ ਆ ਉਹ ਕੈਂਡੀਡੇਟ ਵੀ ਬਹੁਤ ਘੱਟ ਮਿਲ ਰਹੇ ਨੇਗੇ, ਕਿਉਂਕਿ ਲੋਕਾਂ ਦਾ ਜ਼ਿਆਦਾ ਉਤਸ਼ਾਹ ਆਮ ਆਦਮੀ ਪਾਰਟੀ ਦੇ ਵੱਲ ਆ।
ਤੇ ਆਮ ਆਦਮੀ ਪਾਰਟੀ ਦੇ ਅੱਜ ਅ, ਤਿੰਨੇ ਜ਼ੋਨਾਂ ਦੇ ਲਈ ਔਰ ਬਲਾਕ ਸੰਮਤੀ ਲਈ ਉਮੀਦਵਾਰ ਦਾ ਐਲਾਨ ਹੋਇਆ।
ਹਾਂਜੀ, ਕਿਉਂਕਿ ਸਰਬਸੰਮਤੀ ਨਾਲ ਹੀ ਨਾਂ ਦਿੱਤੇ ਨੇ ਲੋਕਾਂ ਨੇ ਜੀ। ਜਿਸ ਤਰ੍ਹਾਂ ਰਛਪਾਲ ਸਿੰਘ ਦਾ ਨਾਂ ਹੈ ਤਾਂ ਇਹ ਪਹਿਲਾਂ ਹੀ ਅਨਾਉਂਸ ਹੋ ਗਿਆ ਸੀ, ਹਜੇ ਲਿਸਟ ਵੀ ਨਹੀਂ ਤੀ ਹੋਈ, ਕਿਉਂਕਿ ਪਹਿਲਾਂ ਬਲਾਕ ਸੰਮਤੀ ਜਿੱਤਿਆ ਹੋਇਆ ਹੈ ਤੇ ਉਦੋਂ ਬਾਅਦ ਲੋਕ ਆਮ ਮੁਹਾਰੇ ਹੀ ਇਸ ਦੀ ਮਦਦ ਕਰ ਰਹੇ, ਕਿਉਂਕਿ ਇਹ ਹਰੇਕ ਦੇ ਕੰਮ ਆਉਣ ਵਾਲਾ ਹੈ ਤੇ ਬਹੁਤ ਹੀ ਮਿੱਠੇ ਸੁਭਾਅ ਦਾ ਹੈ। ਹਾਲ ਤੱਕ ਇਸ ਇਨਸਾਨ ਤੇ ਕੋਈ ਵੀ ਦਾਗ ਨਹੀਂ ਲੱਗਿਆ। ਜੋ ਵੀ ਵੱਖ-ਵੱਖ ਪਾਰਟੀਆਂ ਦੇ ਅ, ਬ- ਅ, ਜਿਹੜੇ ਵਰ- ਵੋਟਰ ਨੇ ਜਾਂ ਸਪੋਰਟਰ ਨੇ, ਉਹ ਵੀ ਇਹਨਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ। ਉਹ ਸਿਰਫ ਇਸ ਦੀ ਉਸ ਨਾਲ ਹੀ ਆਏ ਨੇ, ਉਹਨਾਂ ਨੇ ਕੋਈ ਪਾਰਟੀ ਨਹੀਂ ਦੇਖੀ। ਅੱਜ ਸਾਰੀ ਪਾਰਟੀਆਂ ਦੇ ਵਰਕਰ ਹੀ ਸ- ਰਛਪਾਲ ਦੇ ਨਾਲ ਤੁਰੇ ਹੋਏ ਨੇ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਸਾਰਿਆਂ ਨਾਲੋਂ ਵੱਧ ਲੀਡ ਲੈ ਕੇ ਜਿੱਤਣ।